ਸਾਰੀ ਪੰਚਾਇਤ ਹੈ, ਨਾਲ ਸਾਡੇ MLA ਸਾਹਿਬ ਬਹੁਤ ਵੱਡੇ ਮਾਣ ਸਨਮਾਨ ਕਲੱਬ ਵਾਲੇ ਵੀਰਾਂ ਲਈ ਵੀ ਪੁੱਜਦੇ ਕਰਕੇ ਗਏ। ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਵੱਡਾ ਧੰਨਵਾਦ ਜਿਹੜਾ ਕਰਦੇ ਹਾਂ। ਵੱਡੇ ਹੋਰ ਵੀ ਐਲਾਨ ਉਹਨਾਂ ਨੇ ਕੀਤੇ ਆ ਵੀ ਜੇ ਕੋਈ ਰਹਿੰਦਾ ਕੰਮ ਹੋਵੇਗਾ, ਜ਼ਰੂਰ ਨਜ਼ਰ ਵਿੱਚ ਲਿਆਂਦਾ ਜਾਵੇਗਾ। ਉਹ ਵੀ ਉਹ ਪ੍ਰੋਪਰ ਤੌਰ ਤੇ ਸਾਰੀ ਪੰਚਾਇਤ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਨ, ਉਹ ਵੀ ਅਸੀਂ ਪ੍ਰੋਪਰ ਤੌਰ ਤੇ ਪੂਰਾ ਜਿਹੜਾ ਕਰਾਂਗੇ। ਬਹੁਤ ਬਹੁਤ ਅਸੀਂ ਧੰਨਵਾਦ ਜਿਹੜਾ ਕਰਦੇ ਹਾਂ। ਖੇਡ ਮੈਦਾਨ ਦੇ ਵਿੱਚ ਫਾਈਨਲ ਦੀ ਸ਼ੁਰੂਆਤ ਜਿਹੜੀ ਹੋ ਗਈ ਹੈ। ਮੁੰਡੇ ਆ ਗਏ ਜਿਹੜੇ Moffar ਵਾਲੇ, ਉਹ ਆ ਗਏ ਆ ਮੇਰੇ ਵੀਰੋ ਗੁਰਦੁਆਰੇ ਵਾਲੇ ਪਾਸੇ, ਤੇ ਖੇਤਾਂ ਵਾਲੇ ਪਾਸੇ ਟੀਮ ਜਿਹੜੀ Gurne ਕਲਾਂ ਦੀ ਆ ਗਈ ਹੈ। ਆਓ ਸਾਹਮਣੇ ਕਹਿੰਦੇ ਕਬੱਡੀ ਭਾਰਤ ਦੀ ਨਿੰਮੀ ਕੋਚ ਕਹਿੰਦੇ ਟੀਮ ਲੈ ਕੇ ਪੁੱਜਦਾ ਵੀਰ ਸਾਡਾ, ਮੁੰਡੇ ਫਾਈਨਲ ਖੇਡ ਰਿਹਾ ਹੈ। ਆ ਕਹਿੰਦੇ ਲਾਡੀ ਆ ਮੇਰੇ ਵੀਰੋ Moffar ਵਾਲਾ, ਪਈ ਹੋਈ ਕਬੱਡੀ, ਦੂਜੇ ਪਾਸੇ ਕੀਤੀ ਕਮਾਲ, ਔਰ ਸਾਹਮਣੇ ਜੱਫਾ ਕਹਿੰਦੇ ਸਿਰੇ ਦਾ ਖੇਡ ਮੈਦਾਨ ਦੇ ਵਿੱਚ ਲਾ ਦਿੱਤਾ ਮੇਰੇ ਵੀਰੋ, ਜੱਫਾ ਕਹਿੰਦੇ ਟਿਕਾਣੇ ਵਾਲਾ। ਪਰ Gurne ਕਲਾਂ ਤੇ ਸਰਦੂਲੇ ਵਾਲਾ। ਹਾਂ, ਲਓ ਸਾਹਮਣੇ ਕਬੱਡੀ ਜਿਹੜੀ ਪੈਣ ਲੱਗੀ ਆ ਉਧਰ 35 ਤੇ 45 ਦੇ ਬੈਸਟ ਰੇਡਰ ਤੇ ਜਾਫੇ ਨੂੰ ਕਿਲੋ ਕਿਲੋ ਦੇਸੀ ਘਿਓ ਸਾਡੇ ਕਾਕਾ ਮਹਿਤਾਬ ਸਿੰਘ ਜੀ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਅਵਤਾਰ ਸਿੱਧੂ, ਨਾਇਬ ਸਿੱਧੂ, ਬੇਅੰਤ ਸਿੰਘ ਜੀ ਸੈਂਟਰ ਪੁਲਿਸ, ਉਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਜਾਣਾ ਸੀ। ਬਹੁਤ ਬਹੁਤ ਧੰਨਵਾਦ ਜਿਹੜਾ ਕਰਦੇ ਹਾਂ। ਆਓ ਸਾਹਮਣੇ ਕਬੱਡੀ ਕਹਿੰਦੇ ਲਾਡੀ ਦੀ, Moffar ਵਾਲੇ ਦੀ ਕਬੱਡੀ ਤੇ ਗੁਰਨਿਆਂ ਵਾਲੇ ਨੇ ਕਹਿੰਦੇ ਕਮਾਲ ਜਿਹੜੀ ਕਰ ਦਿੱਤੀ ਹੈ। ਸਾਡੇ ਗੁਰਬਖਸ਼ ਸਿੰਘ ਜੀ, ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਪ੍ਰਾਈਜ਼ ਜਿਹੜੇ ਦਿੱਤੇ ਜਾਣੇ। ਲਓ ਕਹਿੰਦੇ Gurne ਕਲਾਂ ਵਾਲਾ ਤਿਆਰ ਬਰ ਤਿਆਰ ਹੈ। ਥਰਾਜ ਹਰਿਆਣਾ ਤੇ ਬਿਜਲੀ ਅਹਿਮਦਪੁਰ, Gurne ਕਲਾਂ ਤੇ ਸਰਦੂਲੇ ਵਾਲਾ, ਪੇਰੋਂ ਦਾ ਮੈਚ ਹੋਣਾ ਫਤਿਹਪੁਰ ਦੇ ਨਾਲ ਖਿੱਲਣ ਤੇ ਸਰਦੂਲਗੜ੍ਹ। ਇਹ ਵੀ ਟੀਮਾਂ ਜਿਹੜੀਆਂ ਤਿਆਰ ਬਰ ਤਿਆਰ ਰਹਿਣਗੀਆਂ। ਪਰ ਇਧਰਲੇ ਪਾਸੇ ਪੱਟੀ ਆ ਸ਼ੂਟ ਮੁੰਡੇ ਨੇ, ਆਓ ਕਹਿੰਦੇ ਬੈਕ ਗੇਅਰ ਪਾਇਆ, ਕੋਚ ਸਾਹਿਬ ਨੇ ਤਾੜੀਆਂ ਮਾਰ ਦਿੱਤੀਆਂ। ਖੇਡ ਮੈਦਾਨ ਵਿੱਚ ਬੱਲੇ ਬੱਲੇ ਜਿਹੜੀ ਹੋ ਗਈ ਹੈ। ਉਧਰ ਹੋਰੀਂ ਵੀਰ ਹੈ ਸਾਡੇ ਸਾਰੇ, ਲਾਲੇ ਹੋਣੇ ਹੈ, ਹਰਪ੍ਰੀਤ ਹੋਣੀ, ਸਾਰੇ ਵੀਰਾਂ ਦਾ, ਨਿਸ਼ਾਨ ਬਾਈ ਹੋਣੇ, ਸਾਰੇ ਕਹਿੰਦੇ ਸਾਡੇ ਭਰਾ ਨੇ, ਸਾਰੇ ਵੀਰਾਂ ਦਾ ਧੰਨਵਾਦ ਹੈ। ਚਾਹੇ ਬਿਸਕੀ ਬਾਈ ਦੀ ਗੱਲ ਕਹਿੰਦੇ ਚੱਲਦੀ ਹੈ। ਇਧਰਲੇ ਪਾਸੇ ਥਰਾਜ ਹਰਿਆਣਾ ਤੇ ਬਿਜਲੀ ਅਹਿਮਦਪੁਰ, Gurne ਕਲਾਂ ਤੇ ਸਰਦੂਲੇ ਵਾਲਾ, ਪੇਰੋਂ ਤੇ ਫਤਿਹਪੁਰ, ਖਿੱਲਣ ਤੇ ਸਰਦੂਲਗੜ੍ਹ, ਇਹ ਸਾਰੀਆਂ ਟੀਮਾਂ ਜਿਹੜੀਆਂ ਧਿਆਨ ਦੇਣਗੀਆਂ। ਸਾਰੇ ਨਗਰ ਵਾਸੀ, ਸਾਰੇ NRI ਵੀਰ ਰਲ ਮਿਲ ਕੇ ਸਹਿਯੋਗ ਜਿਹੜਾ ਦਿੰਦੇ ਆ, ਸਾਰੇ ਵੀਰਾਂ ਦਾ ਧੰਨਵਾਦ ਹੈ। ਲਾਡੀ, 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 ਲਾਡੀ ਆ, ਲਾਡੀ ਆ, ਲਾਡੀ ਆ, ਲਾਡੀ ਆ, ਲਾਡੀ ਆ। ਪਰ ਦੂਜੇ ਪਾਸੇ Gurne ਕਲਾਂ ਵਾਲਾ ਕਰਦਾ ਟਰਾਈ, ਮੁੰਡਾ ਕਹਿੰਦੇ ਭੱਜ ਗਿਆ, ਨੰਬਰ ਸਿਰ। ਉਧਰ ਮਾਨ ਸਨਮਾਨ ਸਾਡੇ MLA ਸਾਹਿਬ ਦਾ ਇੱਕ ਸੁੰਦਰ ਮੋਮੈਂਟੋ ਦੇ ਨਾਲ ਜਿਹੜਾ ਕੀਤਾ ਜਾ ਰਿਹਾ ਮੇਰੇ ਵੀਰੋ, ਬਹੁਤ ਬਹੁਤ ਧੰਨਵਾਦ ਜਿਹੜਾ ਕਰਦੇ ਆ। ਸਾਡੇ MLA ਸਾਹਿਬ ਦਾ ਮਾਨ ਸਨਮਾਨ ਇੱਕ ਸੁੰਦਰ ਮੋਮੈਂਟੋ ਦੇ ਨਾਲ ਕੀਤਾ ਜਾ ਰਿਹਾ ਹੈ। ਪਰ ਪਈ ਹੋਈ ਕਬੱਡੀ ਉਧਰਲੇ ਪਾਸੇ ਕੀਤੀ ਕਮਾਲ, ਤਾੜੀਆਂ ਮਾਰ ਲਓ ਜ਼ੋਰਦਾਰ, ਤਾੜੀਆਂ, ਤਾੜੀਆਂ। ਤਾਂ ਦੂਜਾ ਕੁਆਟਰ ਹੈ, ਪਹਿਲਾ ਕੁਆਟਰ ਥਰਾਜ ਹਰਿਆਣਾ ਤੇ ਬਿਜਲੀ ਅਹਿਮਦਪੁਰ, ਇਹ ਟੀਮਾਂ ਦਾ ਜਿਹੜਾ ਖੇਡਿਆ ਜਾਣਾ ਹੈ। ਚੜ੍ਹ ਚੜ੍ਹ ਕੇ ਕਬੱਡੀਆਂ ਜਿਹੜੀਆਂ ਪੈ ਰਹੀਆਂ ਨੇ।
ਖੇਡ ਦੇ ਮੈਦਾਨ ਦੇ ਵਿੱਚ ਕਬੱਡੀਆਂ ਜਿਹੜੀਆਂ ਪੈ ਰਹੀਆਂ ਨੇ। ਲਾਡੀ, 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 Kabaddi, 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 kabaddi. ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ, ਪਿਆਰ ਦੇ ਨਾਲ। ਕੋਈ ਗੱਲ ਨਹੀਂ, ਪਿੱਛੋਂ ਕੈਂਚੀ ਥੋੜ੍ਹੀ ਜਿਹੀ ਦੇਖ ਕੇ ਮਾਰਨੀ ਹੈ। ਬਾਈ ਜੇ ਮੈਚ ਵਧੀਆ ਲੱਗਦਾ, ਤਾੜੀਆਂ ਦਾ ਕੋਈ ਮੁੱਲ ਨਹੀਂ, ਤਾੜੀ ਮਾਰ ਦਿਓ ਜ਼ੋਰਦਾਰ, ਜ਼ੋਰਦਾਰ ਤਾੜੀ। ਫਾਈਨਲ, ਫਾਈਨਲ ਖੇਡਿਆ ਜਾ ਰਿਹਾ ਹੈ। ਇਸ ਤੋਂ ਬਾਅਦ ਕੁਆਟਰ ਮੈਚ ਸ਼ੁਰੂ ਹੋ ਜਾਣੇ ਆ। 85 ਵਾਲਿਆਂ ਨੂੰ ਬੇਨਤੀ ਕਰਾਂਗੇ ਬਾਈ ਜੀ, ਵੈਸੇ ਬੇਨਤੀ ਤਾਂ ਕਰਨੀ ਹੈ, 5 ਵੱਜ ਗਏ ਹੁਣ, ਸਾਰੀਆਂ ਆਪੋ ਆਪਣੀ ਐਂਟਰੀ ਤੇ ਆਪੋ ਆਪਣਾ ਵਜਨ ਕਰਵਾ ਲੈਣਾ। ਚਾਰ ਕੁਆਟਰਾਂ ਤੋਂ ਬਾਅਦ ਟਾਈਆਂ ਪਾ ਕੇ ਮੈਚ ਸ਼ੁਰੂ ਕਰ ਦਾਂਗੇ। ਪਰ Gurne ਵਾਲਾ, Gurne ਵਾਲਾ ਕਹਿੰਦੇ ਕਮਾਲ ਕਰ ਗਿਆ। ਸਿਰੇ ਦਾ ਨੰਬਰ ਆਪਣੀ ਟੀਮ ਦੇ ਲਈ ਜੋੜਦਾ ਹੋਇਆ ਮੇਰੇ ਵੀਰਿਓ। ਚੜ੍ਹ ਚੜ੍ਹ ਕੇ ਕਬੱਡੀਆਂ ਪੈ ਰਹੀਆਂ ਨੇ ਵੀ ਜਾਵੋ ਨਹੀਂ ਕੋਈ ਮੋੜ ਲਿਆਵੋ, ਮੇਰੇ ਨਾਲ ਗਿਆ ਅੱਜ ਲੜ ਕੇ, ਅੱਲਾ ਕਰੇ ਮੁੜਾਵੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ, ਅੱਲਾ ਕਰੇ ਮੁੜਾਵੇ ਸੋਹਣਾ, ਦੇਵਾਂ ਜਾਨ ਕਦਮਾਂ ਵਿੱਚ ਧਰ ਕੇ। ਪਰ ਇਧਰਲੇ ਪਾਸੇ ਮੇਰੇ ਵੀਰਿਓ ਕਬੱਡੀ, ਕਬੱਡੀ, ਕਬੱਡੀ ਹੋ ਰਹੀ ਹੈ। Gurne ਵਾਲਾ ਲਾ ਜੱਫਾ, ਲਾ ਜੱਫਾ, ਬਣਾ ਦੇ ਗੱਲ ਮੁੰਡਿਆ। ਪਰ ਦੂਜੇ ਪਾਸੇ ਬੱਲੇ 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 ਬੱਲੇ। ਲੈ ਵੀ ਮੈਚ ਦਾ ਨਜ਼ਾਰਾ ਉਹਦਾ, ਤਾੜੀਆਂ ਮਾਰ ਦਿਆ ਕਰੋ। ਸਿਰਾ, ਸਿਰਾ, ਸਿਰੇ ਦਾ ਮੈਚ ਹੈ, ਸਿਰੇ ਦਾ ਮੈਚ ਹੈ, ਸਿਰੇ ਦਾ ਮੈਚ। ਕਬੱਡੀ, ਕਬੱਡੀ, ਨਾ ਇਧਰੋਂ ਰੇਡਰ ਮੁੜਦਾ, ਨਾ ਉਧਰੋਂ ਰੇਡਰ ਮੁੜਦਾ, ਪਰ ਸਾਹਮਣੇ ਲਾਡੀ ਆ। ਉਹ ਵੀ ਸਟੇਜ ਦੇ ਉੱਪਰ ਆਉਣ ਦੀ ਕਿਰਪਾ ਕਰਨਗੇ। ਪਰ ਲਾਡੀ ਤੁਰ ਪਿਆ ਪੋਲੇ ਪੋਲੇ ਕਦਮਾਂ ਦੇ ਨਾਲ। ਲੈ ਵੀ Gurne ਵਾਲੇ ਲਾ ਲਓ ਜੱਫਾ, ਨਹੀਂ ਫਿਰ ਕੋਚ ਸਾਹਿਬ ਉੱਤੇ ਹੀ ਖੜਿਆ ਕਾਲਾ। ਬਹੁਤ ਵਰਨੀਆਂ ਨੇ, ਇਹ ਵੀ ਗੱਲ ਪੱਕੀ ਆ ਮੇਰੇ ਵੀਰੋ। ਮਿਹਨਤ ਕਰਵਾਉਂਦਾ ਨਿੰਮੀ ਸਾਡਾ। ਪਰ ਇਧਰਲੇ ਪਾਸੇ ਪਈ ਹੋਈ ਕਬੱਡੀ ਮੇਰੇ ਵੀਰੋ, ਕਬੱਡੀ, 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 ਕਬੱਡੀ। ਇਧਰੋਂ ਵੀ ਨੀ ਰੇਡਰ ਮੁੜਦਾ, ਉਧਰੋਂ ਵੀ ਨੀ ਰੇਡਰ ਮੁੜਦਾ। ਹੁਣ ਰੇਡਰ ਕਰਨ ਤੇ ਕੀ ਕਰਨ, ਵਕਤ ਪਾ ਰੱਖਿਆ ਮੁੰਡਿਆਂ ਨੇ। ਆਓ ਸਾਹਮਣੇ ਕਹਿੰਦੇ ਸਿਰੇ ਦੇ ਮੈਚ। ਲੈ ਵੀ ਦਰਸ਼ਕ ਵੀਰੋ, ਸੱਚੇ ਦਿਲੋਂ ਸਵਾਦ ਆਉਂਦਾ ਜੇ ਜਵਾਕਾਂ ਨੇ ਨਜ਼ਾਰਾ ਦਿੱਤਾ, ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੇ। ਸਿਰੇ ਦਾ ਮੈਚ ਆ ਲੈ ਵੀ Gurne ਵਾਲਿਆ, ਸਿਰੇ ਦਾ ਮੈਚ ਹੈ, ਸਿਰੇ ਦਾ ਮੈਚ ਹੈ, ਸਿਰੇ ਦਾ ਮੈਚ ਹੈ, ਸਿਰੇ ਦਾ, ਸਿਰੇ ਦਾ, ਸਿਰੇ ਦਾ। ਓ ਕਮਾਲ। ਲੈ ਵੀ ਲਾਡੀ ਦਾ ਸਾਹਮਣੇ ਫਾਈਨਲ, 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 ਫਾਈਨਲ match ਆ ਮੇਰੇ ਵੀਰੋ। ਐਨ ਕਹਿੰਦੇ ਨਜ਼ਾਰਾ ਦੇਤਾ 35 ਵਾਲਿਆਂ ਨੇ। ਬੇਸ਼ੱਕ ਬੱਚੇ ਛੋਟੇ ਆ, ਪਰ ਮੈਚ ਸਿਰੇ ਦੇ ਦਿਖਾਇਆ ਮੁੰਡਿਆਂ ਨੇ। ਮੈਚ ਕਹਿੰਦੇ ਸਿਰੇ ਦਾ ਫਾਈਨਲ ਹੈ। ਜਿੱਤਣਾ ਕਿਹਨੇ? ਗੱਲ ਟਾਈਮ, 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 time ਦੱਸੂ, ਟਾਈਮ ਦੱਸੂ, ਟਾਈਮ ਦੱਸੂ।
ਕਮਾਲ ਹੀ ਹੋ ਗਈ ਮੇਰੇ ਵੀਰੇ, ਉਹ ਕਮਾਲ, ਕਮਾਲ। ਲਾਡੀ ਦੇ ਫਾਦਰ ਸਾਹਿਬ ਵੀ ਖੜੇ ਨੇ ਵੀ ਇੱਕ ਦੋ ਪਲੇਅਰ ਹੋਰ ਲੈ ਕੇ ਆਇਆ ਕਰੋ ਨਾਲ ਯਾਰ, ਕੱਲੇ ਦਾ ਬਹੁਤ ਔਖਾ। ਪਰ ਇੱਧਰ ਬੱਲੇ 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 ਬੱਲੇ, ਏ ਏ ਏ ਏ ਏ ਏ ਯਾਰ, ਕਿਉਂਕਿ ਇਹ ਬੱਚੇ ਲੋੜਵੰਦ ਘਰਾਂ ਤੋਂ ਐ। ਜੇ ਖੇਡ ਵਧੀਆ ਲੱਗਦੀ ਹੈ, ਸਾਰੇ ਬਾਈ ਆਪਣੇ ਆਪਣੇ ਗੀਜਿਆਂ ਤੇ ਹੱਥ ਮਾਰ ਕੇ ਮਾਣ ਸਨਮਾਨ ਕਰ ਦਿਓ ਯਾਰ ਮੁੰਡਿਆਂ ਦਾ, ਕੋਈ ਗੱਲ ਨਹੀਂ। ਲਓ ਲਾਡੀ, ਲਾਡੀ, ਲਾਡੀ ਲੈ ਵੀ ਗੁਰਨੇ ਵਾਲਾ, ਜੇ ਜੱਫਾ ਲਾਤਾ ਨਾ, ਰੌਲਾ ਰੱਪਾ ਮੈਂ ਨਹੀਂ ਕਹਿੰਦਾ, ਆਪੇ ਪੈ ਜਾਣਾ ਸਾਹਮਣੇ। ਹੁਣ ਤਾੜੀਆਂ, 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 ਤਾੜੀਆਂ। ਜਿੱਤ ਹਾਰ ਵੀ ਹੋ ਸਕਦੀ ਹੈ। ਆਹ ਰੇਡ ਤੇ, ਆਹ ਰੇਡ ਤੇ ਦਰਸ਼ਕ ਵੀਰੋ, ਬੱਲੇ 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 ਬੱਲੇ। ਬਾਕੀ ਛੱਡੋ, ਜਿਹੜਾ ਮਗਰ ਖੜਾ ਨਾ ਲਾਡੀ ਦੇ, ਉਹਦੇ ਕਨੀ ਦੇਖੋ। ਹਾਂ, ਜਿਹੜਾ ਮਗਰ ਆ ਲਾਡੀ ਦੇ। ਏ ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ, ਹਾਏ ਓ ਮੇਰੇ ਰੱਬਾ।